ਡਾਕਟਰ ਸਾਹਿਬ, ਗਾਰੰਟੀ ਆ ਤੁਹਾਡੀ?
ਫੁੱਲ ਗਾਰੰਟੀ ਜੀ, ਆਪਾਂ ਪੈਸੇ ਵਾਪਸ ਕਰਾਂਗੇ ਨਾ।
ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ PREET GHAINT। ਸੋ ਅੱਜ ਆਪਾਂ ਇੱਕ ਨਿੱਕੇ ਜਿਹੇ ਪਿੰਡ ਦੇ ਵਿੱਚ ਖੜੇ ਹਾਂ ਤੇ ਅੱਜ ਤੁਹਾਨੂੰ ਮਿਲਾਵਾਂਗੇ ਇੱਕ ਨਿੱਕੀ ਜਿਹੀ ਉਮਰ ਦੇ ਡਾਕਟਰ ਨੂੰ, ਜਿਨੇ ਕਿ ਆਪਣੇ ਤਜਰਬੇ ਦੇ ਨਾਲ ਬਾਈ ਜੀ ਬੜੇ ਵੱਡੇ ਵੱਡੇ ਰੋਗ ਇੱਕ ਮਿੰਨੀ ਹਸਪਤਾਲ 'ਚ, ਜਾਣੀ ਕਿ ਇੱਕ ਨਿੱਕੇ ਜਿਹੇ ਪਿੰਡ 'ਚ ਬਹਿ ਕੇ ਹਸਪੀਟਲ ਬਣਾ ਕੇ, ਨਿੱਕਾ ਜਿਹਾ ਹਸਪੀਟਲ ਬਣਾ ਕੇ ਉਹਦੇ 'ਚ ਬਹਿ ਕੇ ਬੜੇ ਬੜੇ ਰੋਗ ਆ ਜਿਹੜੇ ਉਹ ਕੱਟੇ ਜਾ ਰਹੇ ਨੇ। ਠੀਕ ਆ ਜੀ। ਸੋ ਅੱਜ ਮਿਲਾਉਣੇ ਆ ਤੁਹਾਨੂੰ ਆਪਾਂ, ਅੱਜ ਖੜੇ ਆ ਜੀ ਪਿੰਡ ਮੂਲੇ ਵਾਲਾ, ਜ਼ਿਲ੍ਹਾ ਮਾਨਸਾ ਜੀ, ਤੇ ਡਾਕਟਰ VS Bhikhi ਉਹਨਾਂ ਦੀ ਕਲੀਨਿਕ ਤੇ ਆ। ਤੇ ਬਾਈ ਦੇਸੀ ਦਵਾਈਆਂ ਨਾਲ ਬਹੁਤ ਵਧੀਆ ਇਲਾਜ ਆ ਜਿਹੜਾ ਕਰਦਾ, ਕਿਉਂਕਿ ਬਾਈ ਦਾ ਫਿਜ਼ੀਓਥੈਰੇਪੀ ਦਾ ਕੰਮ ਵੀ ਆ। ਤੇ ਬਾਕੀ ਵੀਰ ਹੋਰਾਂ ਕੋਲੇ ਸਾਰੀਆਂ ਮਸ਼ੀਨਾਂ ਅਵੇਲੇਬਲ ਨੇ ਹਨਾ। ਕਿਸੇ ਨੂੰ ਵੀ ਕੋਈ ਮਸਾਜ ਵਗੈਰਾ ਕਰਾਉਣੀ ਹੋਵੇ ਜਾਂ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ, ਮੰਨ ਲਓ ਕੋਈ ਢੂਹੀ ਦੁਖਦੀ ਆ, ਕੋਈ ਗੋਡਾ ਦੁਖਦਾ, ਕੋਈ ਕਿਸੇ ਦਾ ਹੋਰ ਸਿਸਟਮ ਆ, ਅੰਗਾਂ ਪੈਰਾਂ ਦੀ ਜਾਣੀ ਕਿ ਹੱਡਾਂ ਪੈਰਾਂ ਦੀ ਕੋਈ ਪ੍ਰੋਬਲਮ ਆ, ਉਹ ਵੀ ਬਾਈ ਨੂੰ ਆ ਕੇ ਜਿਹੜਾ ਇੱਥੇ ਮਿਲ ਸਕਦੇ ਆ। ਸੋ ਬਾਈ ਬਹੁਤ ਨੇਕ ਦਿਲ ਇਨਸਾਨ ਆ, ਬਹੁਤ ਹੀ ਘੈਂਟ ਪਰਸਨ ਆ ਡਾਕਟਰ ਸਾਹਿਬ ਆ ਜਿਹੜੇ ਸਾਡੇ। ਤੇ ਇੱਕ ਹੋਰ ਅਹਿਮ ਜਾਣਕਾਰੀ ਜਿਹੜੀ ਮੈਂ ਤੁਹਾਨੂੰ ਦੇਣੀ ਚਾਹੁੰਦਾ, ਜਿਹਦੇ ਵਾਸਤੇ ਮੈਂ ਸਪੈਸ਼ਲ ਉਰੇ ਆਇਆ, ਕਿ ਕਿਉਂਕਿ ਬਾਈ ਇਸ ਚੀਜ਼ ਨਾਲ ਬਹੁਤ ਲੋਕ ਜੂਝਦੇ ਨੇ, ਕਈ ਲੋਕ ਸੰਗ ਜਾਂਦੇ ਨੇ, ਸ਼ਰਮਾ ਜਾਂਦੇ ਨੇ ਕਿ ਯਾਰ ਇਹਨਾਂ ਚੀਜ਼ਾਂ ਦਾ। ਮੈਂ ਗੱਲ ਕਰਦਾ ਬਾਈ ਜੀ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਤੁਹਾਨੂੰ ਸੈਕਸ ਸਮੱਸਿਆ ਹੋਵੇ, ਚਾਹੇ ਉਹ ਟਾਈਮਿੰਗ ਦੀ ਪ੍ਰੋਬਲਮ ਹੋਵੇ, ਕਿਸੇ ਲੇਡੀਜ਼ ਕੋਲ ਕੋਈ ਬੱਚਾ ਨਹੀਂ ਹੁੰਦਾ, ਜਾਂ ਕਿਸੇ ਤਰ੍ਹਾਂ ਦੀ ਹੋਰ ਕੋਈ ਜਾਣੀ ਕਿ ਸੈਕਸ ਰਿਲੇਟਿਵ ਐਨੀ ਪ੍ਰੋਬਲਮ, ਕੋਈ ਵੀ ਪ੍ਰੋਬਲਮ ਹੋਵੇ ਤੁਹਾਨੂੰ, ਤਾਂ ਤੁਸੀਂ ਬਾਈ ਇਸ ਬੰਦੇ ਨੂੰ ਮਿਲ ਸਕਦੇ ਹੋ, ਇਸ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ। ਇਹਦੇ ਕੋਲੇ ਇੰਨਾ ਕੁ ਵਧੀਆ ਤਜਰਬਾ, ਅਗਰ ਤੁਹਾਨੂੰ ਮੰਨ ਲਓ 15 ਦਿਨਾਂ ਦੇ ਵਿੱਚ ਇਹਨਾਂ ਦੀ ਦਵਾਈ ਨਾਲ ਫਰਕ ਨਹੀਂ ਪੈਂਦਾ, ਤਾਂ ਬਾਈ ਜੀ ਦੇਖੋ, ਆਉਣ ਜਾਣ ਦਾ ਕਿਰਾਇਆ ਪਲੱਸ ਤੁਹਾਡੀ ਦਵਾਈ ਦੇ ਪੈਸੇ ਉਹ ਸਾਰੇ ਵਾਪਸ ਕੀਤੇ ਜਾਣਗੇ। ਕਿ ਮੈਂ ਉਹਨਾਂ ਚੀਜ਼ਾਂ ਦੀ ਪ੍ਰਮੋਸ਼ਨ ਕਰਦਾ, ਆਪਾਂ ਜਿਹੜੇ ਬੰਦੇ ਸੱਚੇ ਹੁੰਦੇ ਆ ਜਾਂ ਲੋਕਾਂ ਦਾ ਭਲਾ ਚਾਹੁੰਦੇ ਆ, ਲੋਕਾਂ ਲਈ ਕੰਮ ਕਰਦੇ ਆ, ਜਨਤਾ ਲਈ ਕੰਮ ਕਰਦੇ ਆ, ਸਮਾਜ ਸੇਵੀ ਕੰਮ ਕਰਦੇ ਆ। ਸੋ ਇਦਾਂ ਦੀ ਇਹ ਭਰਾ ਆਪਣਾ ਡਾਕਟਰ ਕਿ ਸਮਾਜ ਸੇਵੀ ਹੈ ਇੱਕ ਤਰ੍ਹਾਂ ਦਾ ਬਸ, ਕਿਉਂਕਿ ਜਾਇਜ਼ ਆ, ਰੱਬ ਨੂੰ ਮੰਨਣ ਵਾਲਾ ਬੰਦਾ ਬਾਈ ਜੀ ਹਨਾ। ਸੋ ਰੱਬ ਨੂੰ ਮੰਨਣ ਵਾਲਾ ਬੰਦਾ ਕਿਸੇ ਤੋਂ ਕੋਈ ਜ਼ਿਆਦਾ ਪੈਸੇ ਨਹੀਂ ਲੈਂਦਾ, ਠੀਕ ਆ, ਜਾਇਜ਼ ਜਾਇਜ਼ ਪੈਸੇ ਲੈਂਦਾ, ਕੋਈ ਜਿੰਨੀ ਕੁ ਦਵਾਈ ਆ। ਸੋ ਦਵਾਈ ਦੀ ਕੀਮਤ ਵੀ ਨਹੀਂ। ਬਾਕੀ ਆਜੋ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਉਣੇ ਆ, ਬਹੁਤੀਆਂ ਗੱਲਾਂ ਨਹੀਂ ਮਾਰਦੇ। ਸੋ ਪਹਿਲਾਂ ਤੁਹਾਨੂੰ ਹਸਪੀਟਲ ਦਿਖਾ ਦਈਏ ਬਾਈ ਦਾ, ਇੱਕ ਨਿੱਕੇ ਜਿਹੇ ਪਿੰਡ 'ਚ ਹਨਾ, ਨਿੱਕੀ ਜਿਹੀ ਉਮਰ ਦਾ ਡਾਕਟਰ ਤੇ ਇੱਕ ਨਿੱਕਾ ਜਿਹਾ ਹਸਪਤਾਲ ਬਣਾਇਆ ਹੋਇਆ, ਜਿਹਨੂੰ ਕਿ ਆਪਾਂ ਮਿੰਨੀ ਹਸਪੀਟਲ ਕਹਿ ਸਕਦੇ ਹਾਂ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਚਾਰ ਆ ਜਿਹੜੇ ਬੈੱਡ ਵਗੈਰਾ ਉਹ ਹੈ, ਤੇ ਐਕਸਰੇ ਦਾ ਸਾਨੂੰ ਪ੍ਰਬੰਧ ਆ ਜਿਹੜਾ ਉਹ ਵੀ ਬਾਈ ਨੇ ਕਰਿਆ ਹੋਇਆ। ਤੇ ਬਾਕੀ ਆ ਜਿੱਦਾਂ ਵੀ ਪਸੀਨਾ, ਕੋਈ ਮਸਾਜ ਵਗੈਰਾ, ਕੋਈ ਤੁਹਾਡੇ ਹਨਾ ਕੋਈ ਨਾੜ ਦੀ ਪ੍ਰੋਬਲਮ ਆ, ਕੋਈ ਨਾੜ ਬਲੌਕ ਆ, ਕੋਈ ਧੌਣ ਦੀ ਪ੍ਰੋਬਲਮ ਆ, ਕਿਸੇ ਦਾ ਗੋਡਾ ਮੋਢਾ ਕੁਝ ਵੀ ਦੁਖਦਾ, ਸੋ ਇਹ ਚੀਜ਼ਾਂ ਸਾਰੀਆਂ ਦਾ ਉਰੇ ਆ ਜਿਹੜਾ ਉਹ ਇਲਾਜ ਕੀਤਾ ਜਾਂਦਾ। ਤੇ ਇਦਾਂ ਹੀ ਡਾਕਟਰ ਸਾਹਿਬ ਨੇ ਕਰਿਆ ਪਹਿਲਾਂ ਇਸ ਪਿੰਡ 'ਚ, ਕਿਉਂਕਿ ਕਾਫੀ ਸਾਲਾਂ ਤੋਂ ਬਾਈ ਇਸ ਪਿੰਡ 'ਚ ਹੀ ਟਿਕਿਆ ਹੋਇਆ ਤੇ ਬੜਾ ਵਧੀਆ ਜਿਹੜਾ ਲੋਕਾਂ ਦਾ ਇਲਾਜ ਕਰਦਾ, ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਡਾਕਟਰ ਸਾਹਿਬ ਤੇ ਬਣਿਆ ਹੋਇਆ। ਠੀਕ ਹੈ ਜੀ। ਸੋ ਡਾਕਟਰ ਸਾਹਿਬ ਵੀ ਤੁਹਾਨੂੰ ਮਿਲਾਉਣੇ ਆਪਾਂ।
ਹਾਂਜੀ ਡਾਕਟਰ ਸਾਹਿਬ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਬਾਈ ਜੀ?
ਵਧੀਆ ਜੀ, ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਤੋਂ।
ਹਾਂਜੀ।
ਸੋ ਭਰਾ ਮੇਰਿਆ, ਗੱਲ ਇਹ ਆ ਹਨਾ, ਕਿਉਂਕਿ ਤੁਹਾਡੇ ਨਾਲ ਜੁੜੇ ਆ ਬਾਈ, ਆਪਾਂ ਆਪ ਵੀ ਤੁਹਾਡੀਆਂ ਦਵਾਈਆਂ ਜਿਹੜੀਆਂ ਉਹ ਵਰਤਦੇ ਆ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਅੱਜ ਜਿਹੜੀ ਤੁਸੀਂ ਇੱਕ ਖਾਸ ਦਵਾਈ ਬਣਾਈ ਆ, ਮੈਂ ਬਸ ਬਾਹਲੀਆਂ ਗੱਲਾਂ ਨਹੀਂ ਕਰਦਾ, ਮੈਂ ਉਹਨਾਂ ਬਾਰੇ ਜਾਣਕਾਰੀ ਲੈਣੀ ਆ ਕਿ ਆਪਾਂ ਮਤਲਬ ਕੋਈ।
ਆਪਾਂ ਨਾ ਜੀ ਇੱਕ ਇਹ ਦਵਾਈ ਤਿਆਰ ਕੀਤੀ ਹੈ ਹੁਣ, ਜਿਹੜੇ ਹੁਣ ਬੰਦੇ ਸੈਕਸ ਫੁਕਸ ਡਾਊਨ ਨੇ ਜਾਂ ਜੀ ਨਹੀਂ ਕਰਦਾ ਜਾਂ ਸ਼ੁਕਰਾਣੂ ਘੱਟ ਨੇ, ਬੱਚਾ ਨਹੀਂ ਹੁੰਦਾ ਹੱਦ, ਜਿਹੜਾ ਲੋਕ ਤੰਗ ਨੇ, ਪਰੇਸ਼ਾਨ ਨੇ ਵਿਚਾਰੇ, ਉਹਨਾਂ ਵਾਸਤੇ ਆਪਾਂ ਇੱਕ ਇਹ ਚਵਨਪ੍ਰਾਸ਼ ਤਿਆਰ ਕੀਤਾ ਜੀ।
ਠੀਕ ਹੈ ਜੀ। ਹਾਂ, ਬਿਲਕੁਲ ਠੀਕ ਹੈ ਜੀ। ਅੱਛਾ,
ਇਹਦੇ ਵਿੱਚ 32 ਪ੍ਰਕਾਰ ਦੀਆਂ ਭਸਮਾਂ ਨੇ, ਬਾਕੀ 7 ਤਰ੍ਹਾਂ ਦੇ ਮੁਰੱਬੇ ਨੇ।
ਠੀਕ ਹੈ ਜੀ।
ਆਪਣੀ ਫੁੱਲ ਗਾਰੰਟੀ ਆ, ਬੰਦਾ 15 ਦਿਨ ਖਾ ਕੇ ਕਹੂਗਾ ਵੀ ਮੈਂ ਘੋੜਾ ਬਣ ਗਿਆ।
ਘੋੜਾ ਬਣ ਗਿਆ।
ਹਾਂ, ਪਰ ਲੇਕਿਨ ਤਲੀਆਂ ਚੀਜ਼ਾਂ ਛੱਡਣੀਆਂ ਪੈਣਗੀਆਂ ਤੇ ਇੱਕ ਨਸ਼ਾ ਨਾ ਖਾਵੇ ਬੰਦਾ।
ਤਲੀਆਂ ਚੀਜ਼ਾਂ। ਅੱਛਾ, ਦੇਖੋ ਡਾਕਟਰ ਸਾਹਿਬ ਕਹਿ ਰਹੇ ਨੇ ਬਾਈ ਜੀ ਹਨਾ ਕਿ ਪਰਹੇਜ਼ ਨੇ, ਦਵਾਈ ਨਾਲ ਅਸਰ ਜ਼ਰੂਰ ਪਊਗਾ, ਪਰ ਉਹਦੇ ਪਰਹੇਜ਼ ਨੇ।
ਫੁੱਲ ਗਾਰੰਟੀ ਆ,
ਜੇ ਤੁਸੀਂ ਹੁਣ ਪਰਹੇਜ਼ ਨਹੀਂ ਰੱਖ ਕੇ ਫਿਰ ਤੁਸੀਂ ਉਹ ਕਰੋਗੇ, ਅਗਰ ਤੁਸੀਂ ਹਾਂ ਪਰਹੇਜ਼ ਰੱਖ ਕੇ ਦਵਾਈ, ਮੈਂ ਇੰਨੀ ਗਾਰੰਟੀ, ਡਾਕਟਰ ਸਾਹਿਬ ਗਾਰੰਟੀ ਆ ਤੁਹਾਡੀ?
ਫੁੱਲ ਗਾਰੰਟੀ ਜੇ ਆਪਾਂ ਪੈਸੇ ਵਾਪਸ ਕਰਾਂਗੇ ਨਾ ਫਰਕ ਪਵੇ।
ਲਓ ਜੀ, ਮੈਂ ਪਹਿਲਾਂ ਜਿਵੇਂ ਕਹਿ ਕੇ ਹਟਿਆ ਕਿ ਅਗਰ ਦਵਾਈ ਨਾਲ ਤੁਹਾਨੂੰ ਫਰਕ ਨਹੀਂ ਨਾ ਪੈਂਦਾ ਤਾਂ ਡਾਕਟਰ ਸਾਹਿਬ ਪੈਸੇ ਵਾਪਸ ਕਰਨ ਤੁਹਾਡੇ ਨਾ ਕਰਨ, ਮੇਰੇ ਤੇ ਅਗਰ ਤੁਸੀਂ ਟਰਸਟ ਕਰਦੇ ਹੋ ਤਾਂ ਮੈਂ ਤੁਹਾਡੇ ਪੈਸੇ ਆ ਜਿਹੜਾ ਪਲੱਸ ਆਉਣ ਜਾਣ ਦਾ ਕਿਰਾਇਆ ਵੀ ਤੁਹਾਨੂੰ ਵਾਪਸ ਕਰਾਂਗੇ। ਤੇ ਬਾਕੀ ਬਾਈ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਇਹਨਾਂ ਸਮੱਸਿਆਵਾਂ ਨਾਲ ਜੂਝਦੇ ਪਏ ਨੇ, ਸੋ ਉਹਨਾਂ ਨੂੰ ਡਰਨ ਘਬਰਾਉਣ ਦੀ ਲੋੜ ਨਹੀਂ ਬਾਈ, ਤੁਸੀਂ ਖੁੱਲ੍ਹ ਕੇ ਗੱਲ ਕਰਿਆ ਕਰੋ, ਕਿਉਂਕਿ ਡਾਕਟਰ ਜਿਹੜੇ ਹੁੰਦੇ ਆ ਬਾਈ ਉਹ ਰੱਬ ਦਾ ਰੂਪ ਹੁੰਦੇ ਆ, ਉਹਨਾਂ ਤੋਂ ਕਦੇ ਵੀ ਕੁਝ ਵੀ ਲੁਕਾਉਣਾ ਨਹੀਂ ਚਾਹੀਦਾ। ਡਾਕਟਰ ਸਾਹਿਬ, ਹੋਰ ਮੰਨ ਲਓ ਇਹ ਦਵਾਈ ਕਿਹੜੇ ਕਿਹੜੇ ਕੰਮ ਕਰਦੀ ਹੈ?
ਬਸ ਬਾਡੀ 'ਚ ਕੋਈ ਵੀ ਵੀਕਨੈਸ ਆ ਗਈ ਉਹਨੂੰ ਦੂਰ ਕਰੂਗੀ ਇਹ ਸਾਰੀ ਨੂੰ।
ਵੀਕਨੈਸ ਦੂਰ ਕਰਦੀ ਹੈ। ਠੀਕ ਹੈ ਜੀ।
15 ਦਿਨਾਂ 'ਚ ਬੰਦਾ ਖੁਦ ਹੀ ਕਹੂਗਾ ਵੀ ਮੈਂ ਬਹੁਤ ਫਰਕ ਪੈ ਗਿਆ, ਦੋਸਤਾਂ ਨੂੰ ਵੀ ਕਹੂਗਾ।
ਤੇ ਜੇ ਆਪਾਂ ਗੱਲ ਕਰੀਏ ਇਹਦੀ ਕੀਮਤ ਦੀ ਜੀ, ਕੀਮਤ ਮੰਨ ਲਓ ਵੀ
ਕੀਮਤ ਇਹ ਮੰਨੋ ਕਿਲੋ ਦਾ ਡੱਬਾ ਜੀ, ਇਹਦੇ ਵਿੱਚ, ਹਾਂ, ਇਹਦੇ ਵਿੱਚ ਭਸਮਾਂ ਪਾਈਆਂ ਨੇ ਆਪਾਂ ਆਪ ਤਿਆਰ ਕਰਕੇ ਕੁੱਟ ਕੇ ਆਪ।
1 ਕਿਲੋ ਦੀ ਪੈਕਿੰਗ ਹੈ। ਠੀਕ ਹੈ ਜੀ। ਓਕੇ।
ਬਸ 3000 ਰੁਪਏ ਦਾ ਕਿਲੋ ਆ ਜੀ ਇਹ। ਜੇ ਮਨ ਹਾਂ, ਜੇ ਬੰਦਾ ਅੱਧਾ ਕਿਲੋ ਲੈਂਦਾ ਤਾਂ 1800 ਰੁਪਏ ਦਾ ਹੈਗਾ।
3000 ਰੁਪਏ ਦੀ। ਇਹ 18 ਜਾਣੀ 1 ਕਿਲੋ ਕਿੰਨੇ ਚਿਰ ਚ ਯੂਜ਼ ਕਰ ਸਕਦਾ ਬੰਦਾ?
ਇਹ ਬੰਦਾ 1.5 ਕੁ ਮਹੀਨੇ ਚ ਖਤਮ ਕਰੂਗਾ ਜੀ, ਫੁੱਲ ਰਿਜ਼ਲਟ ਮਿਲੂਗਾ ਜੀ।
1.5 ਮਹੀਨੇ ਦੇ।
ਹਾਂ,
ਕਹਿੰਦਾ ਮਤਲਬ ਜੇ ਹੁਣ ਕਿਸੇ ਨੇ ਕੋਈ ਮੇਰੇ ਵਰਗਾ ਮਾਤੜ ਬੰਦਾ ਹੁੰਦਾ, ਉਹਨੇ ਪਾਈਆ ਖੰਡ ਲੈਣੀ ਹੋਵੇ ਵੀ ਯਾਰ ਮੈਂ ਤਾਂ ਬਈ ਇੰਨੇ ਕੁ ਜੋਗਾ ਹੀ ਆ ਯਾਰ,
ਬਸ ਪਾਈਆ ਤਾਂ ਬਸ ਉਹੀ 900 ਰੁਪਇਆ ਰਹਿ ਜੂਗਾ ਜੀ, ਬਸ ਚੱਲਦਾ ਜਿਵੇਂ ਹਨਾ।
900 ਰੁਪਇਆ। ਠੀਕ ਹੈ। ਸੋ ਅਗਰ ਤੁਸੀਂ ਬਾਈ ਇਹ ਦਵਾਈ ਲੈਣਾ ਚਾਹੁੰਦੇ ਹੋ ਨਾ, ਤਾਂ ਡਾਕਟਰ ਸਾਹਿਬ ਦਾ ਨੰਬਰ ਉੱਤੇ ਸਕਰੀਨ ਦੇ ਉੱਤੇ ਚੱਲ ਰਿਹਾ ਤੇ ਲੋਕੇਸ਼ਨ ਨਾਲ ਪਾ ਦਿੰਦੇ ਆ ਜੀ। ਤੇ ਜ਼ਰੂਰ ਤੁਸੀਂ ਇੱਕ ਵਾਰ ਜੇ ਤੁਹਾਨੂੰ ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾਲ ਤੁਸੀਂ ਜੂਝਦੇ ਪਏ ਹੋ ਤਾਂ ਡਾਕਟਰ ਸਾਹਿਬ ਨਾਲ ਕੰਟੈਕਟ ਕਰ ਸਕਦੇ ਹੋ।
ਇਹਦੇ ਵਿੱਚ ਨਾ ਕੋਈ ਸਮਾਨ ਜਿਹੜਾ ਪਾਇਆ ਗਿਆ ਜੀ, ਆਪਾਂ ਜਮਾ ਪੂਰਾ ਪਿਓਰ ਪਾਇਆ ਗਿਆ। ਇੱਕ ਤਾਂ ਬੰਦਾ ਫੇਕ ਜਾਂ ਦਵਾਈਆਂ ਪਾਈ, ਜਿਵੇਂ ਆਪਾਂ ਇਹਨੇ ਪਾਈਆਂ ਪਿਓਰ ਪਾਈਆਂ ਹੋਈਆਂ ਨੇ, ਇਹ ਨਹੀਂ ਹੈਗਾ ਵੀ ਰਿਜ਼ਲਟ ਨਾ ਮਿਲੇ, ਕਿਉਂਕਿ ਮੈਂ ਰਿਜ਼ਲਟ ਲੈਣਾ, ਮੈਂ ਫੇਰ ਹੀ ਗਾਰੰਟੀ ਦੇ ਰਿਹਾ ਨਾ ਬੰਦੇ ਨੂੰ ਵੀ ਗਾਰੰਟੀ ਮੈਂ ਤਾਂ ਦੇ ਰਿਹਾ, ਮੈਂ ਇਹ 'ਚ ਸਮਾਨ ਪਾਇਆ ਗਾ, ਨਹੀਂ ਮੈਂ ਗਾਰੰਟੀ ਕਿਵੇਂ ਦੇ ਦੂੰਗਾ ਹਨਾ ਜੀ।
ਬਿਲਕੁਲ ਬਿਲਕੁਲ ਜੀ। ਓਕੇ, ਬਿਲਕੁਲ। ਸੋ ਡਾਕਟਰ ਸਾਹਿਬ ਮੰਨ ਲਓ ਬੜੀ ਸ਼ੁੱਧਤਾ ਨਾਲ ਦਵਾਈ ਹੈ ਜਿਹੜੀ ਤਿਆਰ ਕੀਤੀ ਆ, ਕਿਉਂਕਿ ਮੈਂ ਅਕਸਰ ਹੀ ਡਾਕਟਰ ਕੋਲ ਆਉਂਦਾ ਜਾਂਦਾ ਤੇ ਮੈਂ ਇਹਨਾਂ ਚੀਜ਼ਾਂ ਨੂੰ ਦੇਖਦਾ ਰਹਿੰਦਾ। ਬਾਕੀ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ, ਕੋਈ ਇਹੋ ਜਿਹੀ ਗੱਲ ਨਹੀਂ ਕਿ ਲੋਟਾਂ। ਤੇ ਫਿਰ ਡਾਕਟਰ ਸਾਹਿਬ ਐਂ ਨਹੀਂ ਲੱਗਦਾ ਜਦੋਂ ਕੋਈ ਤੁਹਾਡੀ ਮੰਨ ਲਾ ਦਵਾਈ ਨਾਲ ਫਰਕ ਪੈਂਦਾ ਤਾਂ ਤੁਹਾਨੂੰ ਐਂ ਨਹੀਂ ਲੱਗਦਾ ਵੀ ਚੱਲ ਹੁਣ ਤਾਂ ਆਪਣਾ ਗਾਹਕ ਬਣ ਗਿਆ ਜਾਂ ਆਪਣੇ ਕੋਲੇ ਜਿਵੇਂ ਡਾਕਟਰ ਕਹਿੰਦਾ ਹੁੰਦੇ ਵੀ ਸ਼ਿਕਾਰ ਆ ਗਿਆ, ਮੁਰਗਾ ਆ ਗਿਆ।
ਨਾ ਨਾ, ਉਦਾਂ ਦੀ ਗੱਲ ਨਹੀਂ ਹੈਗੀ। ਆ ਬਾਬਾ ਨਾਨਕ ਬੈਠਾ ਆਪਣੇ ਸਿਰ ਤੇ।
ਠੀਕ ਹੈ।
ਆਪਾਂ ਨਾ ਦੁੱਖ ਤੋੜਨਾ ਹੈ, ਦੁਨੀਆ ਦੇ ਦੁੱਖ ਹੀ ਦੂਰ ਕਰਨੇ ਹੈਗੇ।
ਅੱਛਾ।
ਠੀਕ ਹੈ ਨਾ? ਆਪਣੀ ਵਧੀਆ ਰੋਜੀ ਰੋਟੀ, ਮੇਰਾ ਕੰਮ ਹੱਡੀਆਂ ਦਾ ਬਹੁਤ ਚੱਲਦਾ, ਤੁਹਾਨੂੰ ਪਤਾ ਹੀ ਆ।
ਬਿਲਕੁਲ ਬਿਲਕੁਲ
ਬਹੁਤ ਮਰੀਜ਼ ਹੁੰਦਾ। ਇਹ ਤਾਂ ਮੈਂ ਖਾਸ ਦੋਸਤ ਨੇ ਜਿਹੜੇ ਬੰਦੇ ਹੋਰ ਮੈਨੂੰ ਕਈਆਂ ਦੀ ਪ੍ਰੋਬਲਮ ਆਈਆਂ ਸੀ ਮੇਰੇ ਸਾਹਮਣੇ, ਉਹ ਮੈਨੂੰ ਕਹਿੰਦੇ ਸੀ ਵੀ ਤੂੰ ਇਹਦਾ ਹੱਲ ਲੱਭ ਕੋਈ। ਉਹ ਆਪਾਂ ਨੇ ਦੇਸੀ ਦਵਾਈ ਦਾ ਕੋਰਸ ਵੀ ਕੀਤਾ ਹੋਇਆ, ਉਹਦੇ ਵਿੱਚ ਲੱਭ ਕੇ ਇਹ ਚੀਜ਼ ਬਣਾਈ ਹੈਗੀ, ਤਾਂ ਇਹਦਾ ਰਿਜ਼ਲਟ ਬਹੁਤ ਵਧੀਆ ਹੈਗਾ।
ਤੇ ਬਾਈ ਐਵੇਂ ਨਾ ਸਮਝ ਲਓ ਕਿ ਉਹੀ ਇੱਕ ਦੇਸੀ ਜਿਹਾ ਮੁੰਡਾ ਬੈਠਾ ਹਾਂ ਤਾਂ ਦੇਸੀ ਜਿਹਾ ਇੱਕ ਡਾਕਟਰ ਬੈਠਾ। ਸੋ ਬਾਈ ਦੇ ਸਰਟੀਫਿਕੇਟ ਆ, ਤੁਸੀਂ ਉੱਤੇ ਨਿਗਾਹ ਮਾਰ ਕੇ ਦੇਖੋ ਬਾਈ ਨੇ ਕੀ ਕੁਛ ਕਰਿਆ ਹੋਇਆ। ਬਾਕੀ ਤੁਸੀਂ ਬਾਈ ਦੇ ਮਿੰਨੀ ਹਸਪਤਾਲ ਜਾਓਗੇ ਨਾ ਤਾਂ ਸਵਾਦ ਆਊਗਾ ਤੁਹਾਨੂੰ। ਇੱਥੇ ਤੁਸੀਂ ਐ ਦੇਖੀ ਜਾਓਗੇ ਤਾਂ ਹਾਂ ਵੀ ਬਾਈ ਨੇ ਕਿਹੜੇ ਕਿਹੜੇ ਸਰਟੀਫਿਕੇਟ ਲਾ ਰੱਖਿਆ। ਇਹ ਕੋਈ ਉਹ ਨਹੀਂ ਵੀ ਮਾੜਾ ਮੋਟਾ ਨਬਜ਼ ਫੜ ਕੇ ਵੈਦ ਦੱਸਣ ਵਾਲਾ ਰੋਗ ਨਹੀਂ ਹੁੰਦਾ, ਉਹ ਨਾ ਸਮਝੋ। ਬਾਈ ਡਾਕਟਰ ਨੇ ਡਿਪਲੋਮੇ ਵਗੈਰਾ ਕਰੇ ਹੋਏ ਨੇ, ਡਾਕਟਰੀ ਦੀ ਜਿੰਨੀ ਪੜ੍ਹਾਈ ਆ ਉਹ ਸਾਰੀ ਕਰੀ।